ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਤੂਰ। I hope ਤੁਸੀਂ ਠੀਕ ਹੀ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ, ਅਸੀਂ ਕਰਦੇ ਹਾਂ ਫੂਡ ਬਲੌਗਿੰਗ ਤੇ ਉਹਦੇ ਨਾਲ ਨਾਲ ਅਸੀਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਨਾਲ ਰਿਲੇਟਿਵ, ਜਿਵੇਂ ਕਿਤੇ ਆ ਗਏ, ਚਲੇ ਗਏ, ਘੁੰਮੇ ਆਏ, ਜੋ ਵੀ ਆ, ਉਹ ਵੀ ਤੁਹਾਨੂੰ ਨਾਲ ਨਾਲ ਅਸੀਂ ਦੱਸਦੇ ਰਹਾਂਗੇ। ਤੇ ਉਹ ਤੁਹਾਨੂੰ ਆਪਣੇ ਬਲੌਗਾਂ ਦੇ ਰਾਹੀਂ, ਅਸੀਂ ਤਾਂ ਘੁੰਮਦੇ ਹੀ ਹਾਂ, ਅਸੀਂ ਸੋਚਿਆ ਵੀ ਸਾ- ਜਿਹੜੀ ਸਾਡੀ YouTube family ਉਹਨੂੰ ਵੀ ਨਾਲ ਘੁਮਾਇਆ ਜਾਵੇ। ਤੇ ਉੱਦਾਂ ਹੀ ਹੁਣ ਸਾਡੇ ਚੱਲ ਰਹੀਆਂ ਤਿਆਰੀਆਂ ਜੇ ਧਰਮਸ਼ਾਲਾ 'ਚ, ਤੇ ਆਪਣੇ ਭਗਤ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਆ ਰਿਹਾ ਹੈ ਬਾਰਾਂ ਤਰੀਕ ਨੂੰ, ਤੇ ਉਹਦੇ ਲਈ ਆਪਣੇ ਧਰਮਸ਼ਾਲਾ ਵਿੱਚ ਅਖੰਡ ਪਾਠ ਸਾਹਿਬ ਆਰੰਭ ਹੁੰਦਾ ਹੈ ਤੇ ਅੱਜ ਉਹਦੀ ਤਿਆਰੀ ਕਰ ਰਹੇ ਹਾਂ ਅਸੀਂ, ਤੇ ਉਹ ਤੁਹਾਨੂੰ ਅਸੀਂ ਬਲੌਗ ਦੇ ਵਿੱਚ ਦਿਖਾਉਂਦੇ ਹਾਂ ਤਿਆਰੀ ਸਾਰੀ। ਤੇ ਕੱਲ੍ਹ ਨੂੰ ਆਪਣੇ ਅਖੰਡ ਪਾਠ ਸਾਹਿਬ ਆਰੰਭ ਹੋਊਗਾ ਤੇ ਬਾਰਾਂ ਤਰੀਕ ਨੂੰ ਭੋਗ ਹੋਊਗਾ ਤੇ ਤੁਹਾਨੂੰ ਖਿਲਾਵਾਂਗੇ ਫਿਰ ਜਲੇਬੀਆਂ ਜ਼ਰੂਰ। ਤੇ ਆਜੋ ਫਿਰ, ਜੁੜੇ ਰਹੋ ਸਾਡੇ ਨਾਲ ਤੇ ਅੱਜ ਦਾ ਬਲੌਗ ਸਾਰੀ ਤਿਆਰੀ ਦਿਖਾਵਾਂਗੇ ਤੁਹਾਨੂੰ। ਧੰਨਵਾਦ। ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਤੇ ਕਮੈਂਟ ਦਿਆ ਕਰੋ ਵਧੀਆ ਵਧੀਆ ਯਾਰ, ਸਪੋਰਟ ਕਰਿਆ ਕਰੋ, ਤੁਹਾਡੀ ਸਪੋਰਟ ਨਾਲ ਹੀ ਆ, ਜਿੰਨੀ ਸਪੋਰਟ ਕਰੋਗੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਸਿਰ ਧਰ ਤਲੀ ਗਲੀ ਮੇਰੀਆ, ਸਿਰ ਧਰ ਤਲੀ ਗਲੀ ਮੇਰੀਆ, ਜੋ ਤੋ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀਆ, ਜੋ ਤੋ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀਆ, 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 ਜੋ ਤੋ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀਆ, ਜੋ ਤੋ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀਆ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨ ਕੀਜੈ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਜੋ ਤੋ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀਆ। ਜੋ ਤੋ ਪ੍ਰੇਮ ਖਿਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀਆ। ਸਿਰ ਧਰ ਤਲੀ ਗਲੀ ਮੇਰੀਆ।
ਸਿਰ ਧਰ ਤਲੀ ਗਲੀ ਮੇਰੀਆ।
ਸਿਰ ਧਰ ਤਲੀ ਗਲੀ ਮੇਰੀਆ।
ਹਾਂਜੀ, ਦੇਖੋ ਜੀ, ਫਾਈਨਲੀ ਤਿਆਰੀ ਹੋ ਚੁੱਕੀ ਆ ਤੇ ਹੁਣ ਅਸੀਂ ਲੈ ਕੇ ਆ ਰਹੇ ਹਾਂ ਚੰਦੋਆ ਸਾਹਿਬ। ਦੇਖੋ ਜੀ, ਪ੍ਰੈਸ ਕਰਕੇ ਤੇ ਬਾਬਾ ਜੀ ਦੀ ਕਿਰਪਾ ਨਾਲ ਇਹਨੂੰ ਅੰਦਰ ਲਗਾਵਾਂਗੇ ਤੇ ਤੁਹਾਨੂੰ ਦਿਖਾਉਂਦੇ ਆ। ਆ ਦੇਖੋ ਜੀ, ਤਿਆਰੀ ਹੋ ਰਹੀ ਆ ਹੁਣ। ਮੁੰਡੇ ਆਪਣੇ Pind ਦੇ, ਵੱਡੇ ਭਰਾ ਸਾਰੇ। ਦੇਖੋ ਜੀ, Dekorasion ਵਗੈਰਾ ਚੈੱਕ ਕਰੋ। ਦੇਖੋ ਜੀ, ਲੱਗ ਰਿਹਾ ਚੰਦੋਆ ਸਾਹਿਬ। ਤੇ ਬਾਕੀ ਫਾਈਨਲੀ ਤਿਆਰੀ ਹੋ ਚੁੱਕੀ ਹੈ ਸਾਡੀ ਤੇ ਸਵੇਰੇ ਬਾਬਾ ਜੀ ਦੀ ਕਿਰਪਾ ਨਾਲ ਪਾਠ ਰਖਾਇਆ ਜਾਊਗਾ ਤੇ ਤੁਹਾਨੂੰ ਕਰਾਵਾਂਗੇ ਦਰਸ਼ਨ ਮਹਾਰਾਜ ਜੀ ਦੇ। ਗੁਬਾਰੇ ਗੁਬਾਰੇ।